ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ ਕਿ ਜਿਹੜੇ ਪੇਪਰ ਵਾ ਉਹ ਕਦੋਂ ਤੱਕ ਨਿਕਲਦੇ ਰਹਿਣੇ ਆ, ਮਤਲਬ ਕਿ ਜਿਹੜੇ ਨੌਂ ਮੰਥ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰ ਆ, ਇਹਨਾਂ ਦੀ ਲਾਸਟ ਡੇਟ ਕੀ ਆ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਨਾਰਮਲ ਜਿਹੜਾ ਨੂਲਾ ਔਸਤਾ ਹੁੰਦਾ ਵਾ, ਉਹਦੀ ਅਪ ਜਿਹੜੀ ਡੇਟ ਹੁੰਦੀ ਆ, ਜਿਹੜੀ ਵੈਲਿਡਿਟੀ ਹੁੰਦੀ ਆ, ਉਹ ਛੇ ਮਹੀਨਿਆਂ ਦੀ ਹੁੰਦੀ ਆ। ਤੇ ਜੇਕਰ ਤੁਹਾਨੂੰ ਛੇ ਮਹੀਨਿਆਂ ਤੋਂ ਬਾਅਦ ਦੀ ਅਪਾਇੰਟਮੈਂਟ ਮਿਲਦੀ ਆ, ਉਹਦੇ ਵਿੱਚ ਤੁਹਾਨੂੰ ਤੁਹਾਡੇ ਵੀਜ਼ਾ ਲੱਗਣ ਦੇ ਕਿੰਨੇ ਕੁ ਚਾਂਸ ਹੈਗੇ, ਵੀਜ਼ਾ ਲੱਗੂਗਾ ਕਿ ਨਹੀਂ ਲੱਗੂਗਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਤੇ ਪੇਪਰ ਕਿੱਥੇ ਕਿੱਥੇ ਨਿਕਲ ਰਿਹਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹਮ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਹੱਲ ਆਪਾਂ ਇਹ ਕੱਢਿਆ ਕਿ ਜਿਹਨਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਉੱਥੇ ਮੈਂ ਪੋਸਟਾਂ ਵੀ ਪਾਈਆਂ, ਮੈਂ ਰੀਲਾਂ ਪਾਈਆਂ, ਤੁਸੀਂ ਮੈਨੂੰ ਰੀਲ ਥੱਲੇ ਕਮੈਂਟ ਕਰ ਦਿਓ ਜਾਂ ਮੈਨੂੰ ਤੁਸੀਂ ਪੋਸਟ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। ਭਾਵੇਂ ਤੁਸੀਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ ਮੈਨੂੰ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ ਕਿ ਪੇਪਰ ਕਿੱਥੇ ਕਿੱਥੇ ਨਿਕਲ ਰਹੇ ਆ। ਇਸ ਟਾਈਮ ਬਾਈ ਜੀ ਪੇਪਰ ਸਾਰੇ ਪਾਸੇ ਹੀ ਨਿਕਲ ਰਹੇ ਆ। ਨਾਰਮਲੀ ਗੱਲ ਵਾ, ਨੌਂ ਮੰਥ ਵਾਲੇ ਪੇਪਰ ਪਹਿਲਾਂ ਜ਼ਿਆਦਾ ਨਿਕਲੇ ਸੀ, ਉਹ ਨਾਰਮਲੀ ਗੱਲ ਹੁਣ ਜਿਹੜਾ ਵਾ ਉਹ ਕੋਟਾ ਫੁੱਲ ਹੋਣ ਵਾਲਾ ਵਾ, ਮਤਲਬ ਕਿ ਜਿੰਨੇ ਕੋਟਾ ਹੈਗਾ ਸੀ ਓਨੇ ਪੇਪਰ ਨਿਕਲ ਚੱਲੇ ਆ, ਜਿਸ ਕਰਕੇ ਉਹਨਾਂ ਦੀ ਸਪੀਡ ਥੋੜ੍ਹੀ ਜਿਹੀ ਸਲੋ ਹੋ ਗਈ ਆ। ਬਾਕੀ ਜਿਹੜੇ ਸਾਲ ਵਾਲੇ ਤੇ ਡੋਮੈਸਟਿਕ ਪੇਪਰ ਆ, ਉਹ ਹਾਲੇ ਨਿਕਲ ਰਹੇ ਆ। ਨਿਕਲ ਨੌਂ ਮੰਥ ਵਾਲੇ ਵੀ ਰਹੇ ਆ, ਪਰ ਹੁਣ ਉਹ ਘੱਟ ਨੇ ਕਿਉਂਕਿ ਉਹਨਾਂ ਦਾ ਕੋਟਾ ਜਿਹੜਾ ਵਾ ਉਹ ਤਕਰੀਬਨ ਫੁੱਲ ਹੋ ਚੱਲਾ ਵਾ। ਆਪਾਂ ਗੱਲਬਾਤ ਕਰ ਲੈਂਦੇ ਹਾਂ ਦੂਜੇ ਟੌਪਿਕ ਬਾਰੇ ਕਿ ਪੇਪਰ ਜਿਹੜੇ ਆ ਨਿਕਲ ਰਹੇ ਆ, ਸਾਰੇ ਪਾਸੋਂ ਨਿਕਲ ਰਹੇ ਆ, ਰੋਮ, ਮਿਲਾਨ, ਨਾਪੋਲੀ, ਰਗੂਸਾ, ਹੋਰ ਜਿੰਨੇ ਵੀ ਨਿੱਕੇ, ਮਤਲਬ ਕਿ ਆਪ ਜਿੱਥੇ ਜਿੱਥੇ ਪੇ ਕੋਟਾ ਹੈਗਾ, ਸਾਰੇ ਪਾਸੇ ਹੀ ਪੇਪਰ ਜਿਹੜੇ ਆ ਇਸ ਟਾਈਮ ਤੇ ਨਿਕਲ ਰਹੇ ਆ। ਗੱਲਬਾਤ ਕਰਦੇ ਹਾਂ ਆਪਾਂ ਦੂਜੇ ਟੌਪਿਕ ਬਾਰੇ। ਦੂਜਾ ਟੌਪਿਕ ਆਪਣਾ ਹੈਗਾ ਵਾ ਲਾਸਟ ਡੇਟ ਬਾਰੇ ਗੱਲਬਾਤ ਕਰਾਂਗੇ ਕਿ ਲਾਸਟ ਡੇਟ ਕੀ ਆ, ਕਿ ਜਿਹੜੇ ਪੇਪਰ ਇਸ ਵਾਰ ਭਰੇ ਗਏ ਆ ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ, ਇਹਨਾਂ ਦੀ ਲਾਸਟ ਡੇਟ ਕੀ ਆ। ਉਂਝ ਤਾਂ ਕੋਈ ਲਾਸਟ ਡੇਟ ਹੁੰਦੀ ਨਹੀਂ ਆ, ਲਾਸਟ ਡੇਟ ਉਹ ਹੀ ਹੁੰਦੀ ਆ ਕਿ ਜਦੋਂ ਨੈਕਸਟ ਵਾਲੀ ਫਲੂਸੀ ਖੁੱਲ੍ਹਦੀ ਆ, ਉਦੋਂ ਆਪਾਂ ਕਹਿ ਸਕਦੇ ਹਾਂ ਕਿ ਇਹ ਵਾਲੀ ਜਿਹੜੀ ਆ ਉਹ ਲਾਸਟ ਡੇਟ ਆ। ਨੈਕਸਟ ਫਲੂਸੀ ਮਤਲਬ ਕਿ ਜਿਵੇਂ ਹੁਣ ਜੁਲਾਈ ਵਿੱਚ ਪੇਪਰ ਜਿਹੜੀਆਂ ਵਾ ਫਾਈਲਾਂ ਰੈਡੀ ਹੋਣੀਆਂ ਵਾ ਤੇ ਅਕਤੂਬਰ ਦੇ ਵਿੱਚ ਕਲਿੱਕ ਡੇਟ ਹੈਗਾ ਵਾ ਫਿਰ ਤੋਂ, ਕਿਉਂਕਿ ਨਾਰਮਲੀ ਗੱਲ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਸੱਤਰ ਪਰਸੈਂਟ ਕੋਟਾ ਇਸ ਵਾਰ ਭਰਿਆ ਗਿਆ ਵਾ, ਬਾਕੀ ਜਿਹੜਾ ਤੀਹ ਪਰਸੈਂਟ ਕੋਟਾ ਰਹਿ ਗਿਆ ਵਾ ਉਹ ਅਕਤੂਬਰ ਦੇ ਵਿੱਚ ਫਿਰ ਤੋਂ ਕਲਿੱਕ ਹੋਣੇ ਆ ਪੇਪਰ। ਉਹ ਜਿਹੜੇ ਪੇਪਰ ਵਾ ਉਹ ਕਲਿੱਕ ਹੋਣੇ ਆ ਜਾ ਕੇ ਅਕਤੂਬਰ ਦੀ ਇੱਕ ਤਰੀਕ ਨੂੰ। ਉਹਦਾ ਜਿਹੜਾ ਆਪਾਂ ਕਹਿ ਲਈਏ ਕਿ ਫਾਈਲ ਰੈਡੀ ਹੋਣਾ, ਜਿਵੇਂ ਨਵੰਬਰ 'ਚ ਫਾਈਲ ਰੈਡੀ ਹੋਈਆਂ ਸੀ, ਉੱਥੇ ਹੋਣੀਆਂ ਵਾ ਜੁਲਾਈ ਵਿੱਚ ਫਾਈਲ ਰੈਡੀ ਹੋਣੀਆਂ ਵਾ ਤੇ ਅਕਤੂਬਰ ਦੀ ਇੱਕ ਤਰੀਕ ਨੂੰ ਜਿਹੜੇ ਪੇਪਰ ਆ ਉਹ ਕਲਿੱਕ ਹੋਣੇ ਆ। ਇੱਕ ਤਰੀਕ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਪਿਛਲੇ ਪੇਪਰ ਭਰੇ ਸੀ ਉਹਨਾਂ ਦੇ ਫਿਰ ਬਹੁਤ ਘੱਟ ਚਾਂਸ ਵਾ ਪੇਪਰ ਨਿਕਲਣ ਦੇ, ਜੇਕਰ ਤੁਹਾਡੇ ਇੱਕ ਅਕਤੂਬਰ ਤੱਕ ਤੁਹਾਡੇ ਪੇਪਰ ਜਿਹੜੇ ਆ ਉਹ ਨਹੀਂ ਨਿਕਲਦੇ, ਕਿਉਂਕਿ ਉਸ ਤੋਂ ਬਾਅਦ ਨਵੀਂ ਫਲੂਸੀ ਭਰੀ ਜਾਣੀ ਆ, ਉਸ ਤੋਂ ਬਾਅਦ ਉਹ ਉਹਦੇ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ। ਜਿਹੜੇ ਇਹ ਪੇਪਰ ਆ ਇਹ ਬਸ ਇਹਨਾਂ ਦਾ ਕੰਮ ਖਤਮ ਹੋ ਜਾਣਾ ਵਾ। ਆਪਾਂ ਲਾਸਟ ਡੇਟ ਉਹੀ ਮੰਨ ਸਕਦੇ ਹਾਂ ਕਿ ਜਦੋਂ ਨੈਕਸਟ ਫਲੂਸੀ ਜਿਹੜੀ ਆ ਓਪਨ ਨਹੀਂ ਹੁੰਦੀ, ਉਹਦੀ ਕਲਿੱਕ ਡੇਟ ਲੰਘ ਨਹੀਂ ਜਾਂਦਾ, ਉਸ ਤੋਂ ਆਪਾਂ ਕਹਿ ਸਕਦੇ ਕਿ ਉਹ ਜਿਹੜੀ ਵਾ ਇਹਦੀ ਲਾਸਟ ਡੇਟ ਵਾ। ਬਾਕੀ ਟੈਨਸ਼ਨ ਨਾ ਲਓ, ਨਾਰਮਲੀ ਗੱਲ ਵਾ ਕਿ ਪੇਪਰ ਤਕਰੀਬਨ ਸਾਰਿਆਂ ਦੇ ਨਿਕਲਣੇ ਆ, ਕਿਉਂਕਿ ਕੋਟੇ ਵਿੱਚ ਨਾਂ ਨਾਰਮਲੀ ਸਾਰਿਆਂ ਦਾ ਆਇਆ ਹੀ ਆਇਆ ਵਾ, ਜਿਸ ਕਰਕੇ ਪੇਪਰ ਨਿਕਲਦੇ ਚਾਂਸ ਹੈਗੇ ਆ। ਟੈਨਸ਼ਨ ਨਾ ਲਓ, ਵੇਟ ਕਰੋ, ਹਾਲੇ ਪੇਪਰ ਨਿਕਲਦਾ ਆ, ਨੌਂ ਮੰਥ ਵਾਲੇ ਵੀ ਨਿਕਲਦੇ ਆ, ਸਾਲ ਵਾਲੇ ਵੀ ਨਿਕਲਦੇ ਆ ਤੇ ਡੋਮੈਸਟਿਕ ਪੇਪਰ ਵੀ ਨਿਕਲ ਰਹੇ ਆ ਹਾਲੇ। ਤੁਸੀਂ ਹਾਲੇ ਟੈਨਸ਼ਨ ਨਾ ਲਓ, ਬਸ ਵੇਟ ਕਰੋ। ਆਪਾਂ ਗੱਲਬਾਤ ਕਰ ਲੈਂਦੇ ਹਾਂ ਟੌਪਿਕ ਬਾਰੇ ਕਿ ਅਪਾਇੰਟਮੈਂਟਾਂ ਦਾ। ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਮਿਲਦੀਆਂ ਪਈਆਂ ਵਾ ਛੇ ਛੇ ਮਹੀਨੇ ਤੋਂ ਬਾਅਦ ਦੀਆਂ ਅਪਾਇੰਟਮੈਂਟਾਂ ਇਸ ਟਾਈਮ 'ਤੇ ਮਿਲਦੀਆਂ ਪਈਆਂ ਵਾ। ਤੇ ਨਾਰਮਲ ਜਿਹੜਾ ਨੂਲਾ ਔਸਤਾ ਹੁੰਦਾ ਵਾ ਉਹਦੀ ਵੈਲਿਡਿਟੀ ਵੀ ਛੇ ਮਹੀਨਿਆਂ ਦੀ ਹੀ ਹੁੰਦੀ ਵਾ। ਛੇ ਮਹੀਨੇ ਉਹ ਜਿਹੜਾ ਵਾ ਛੇ ਮਹੀਨੇ ਬਾਅਦ ਉਹ ਐਕਸਪਾਇਰ ਹੋ ਜਾਂਦਾ ਵਾ। ਪਰ ਜੇਕਰ ਤੁਸੀਂ ਅਪਾਇੰਟਮੈਂਟ ਬੁੱਕ ਕਰਾਉਂਦੇ ਜੇ ਜਦੋਂ ਤੁਹਾਡਾ ਨੂਲਾ ਔਸਤਾ ਵੈਲਿਡ ਵਾ, ਤੁਹਾਨੂੰ ਰੈਫਰੈਂਸ ਨੰਬਰ ਮਿਲਦਾ ਵਾ, ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲ ਜਾਂਦੀ ਆ। ਤੇ ਜੇਕਰ ਤੁਸੀਂ ਅਪਾਇੰਟਮੈਂਟ ਜਦੋਂ ਬੁੱਕ ਕਰਾਉਂਦੇ ਜੇ, ਜੇਕਰ ਤੁਹਾਡਾ ਉਦੋਂ ਨੂਲਾ ਔਸਤਾ ਵੈਲਿਡ ਵਾ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਅਪਾਇੰਟਮੈਂਟ ਵਾ ਉਹ ਛੇ ਮਹੀਨਿਆਂ ਤੋਂ ਬਾਅਦ ਦੀ ਮਿਲਦੀ ਆ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹਦੇ ਵਿੱਚ ਤੁਹਾਡੀ ਗਲਤੀ ਕੋਈ ਨਹੀਂ ਆ, ਉਹ ਉਹਨਾਂ ਦੀ ਗਲਤੀ ਆ ਕਿ ਉਹਨਾਂ ਦੇ ਮਤਲਬ ਕਿ ਜਿਹੜੇ ਆਪਾਂ ਕਹਿ ਲਈਏ ਕਿ ਉੱਥੇ ਬੁੱਕ ਜ਼ਿਆਦੀਆਂ ਹੋ ਰਹੀਆਂ ਵਾ ਜਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ, ਜਿਸ ਕਰਕੇ ਉਹ ਇੰਨੀ ਲੇਟ ਦੀ ਅਪਾਇੰਟਮੈਂਟ ਦੇ ਰਹੇ ਆ। ਫਿਰ ਭਾਵੇਂ ਤੁਹਾਡਾ ਨੂਲਾ ਔਸਤਾ ਐਕਸਪਾਇਰ ਹੋਵੇ, ਭਾਵੇਂ ਨਾ ਐਕਸਪਾਇਰ ਹੋਵੇ ਜਾਂ ਐਕਸਪਾਇਰ ਹੋਣ ਵਾਲਾ ਹੋਵੇ, ਤੁਹਾਨੂੰ ਇਸ ਚੀਜ਼ ਵਿੱਚ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਪਿਛਲੇ ਸਾਲ ਵੀ ਸੇਮ ਹੀ ਹੋਇਆ ਸੀ, ਅਪਾਇੰਟਮੈਂਟਾਂ ਬਹੁਤ ਘੱਟ ਓਪਨ ਹੋਈਆਂ, ਜਦੋਂ ਓਪਨ ਹੋਈਆਂ ਨੂਲੇ ਔਸਤੇ ਸਾਰਿਆਂ ਦੇ ਐਕਸਪਾਇਰ ਹੋਏ ਪਏ ਸੀ, ਤਕਰੀਬਨ ਸਾਰਿਆਂ ਦੇ ਨੂਲੇ ਔਸਤੇ ਐਕਸਪਾਇਰ ਹੋਏ ਸੀ। ਉਸ ਤੋਂ ਬਾਅਦ ਐਕਸਪਾਇਰ ਨੂਲੇ ਔਸਤੇ ਮੁੰਡਿਆਂ ਨੇ ਜਮ੍ਹਾਂ ਕਰਾਏ ਤੇ ਐਕਸਪਾਇਰ ਨੂਲੇ ਔਸਤੇ 'ਤੇ ਹੀ ਮੁੰਡਿਆਂ ਨੂੰ ਜਿਹੜੀਆਂ ਵਾ ਵੀਜ਼ੇ ਮਿਲੇ ਆ, ਬੜੇ ਮੁੰਡਿਆਂ ਨੂੰ ਵੀਜ਼ੇ ਮਿਲੇ ਆ। ਜਿਹੜੇ ਜਿਨ੍ਹਾਂ ਨੂੰ ਰਿਫਿਊਜ਼ੀਆਂ ਮਿਲੀਆਂ, ਮਤਲਬ ਕਿ ਜਿਨ੍ਹਾਂ ਦਾ ਵੀਜ਼ਾ ਜਿਹੜਾ ਕੈਂਸਲ ਹੋਇਆ, ਉਹਨਾਂ ਦਾ ਕਾਰਨ ਇਹ ਨਹੀਂ ਕਿ ਉਹਨਾਂ ਦਾ ਨੂਲਾ ਔਸਤਾ ਜਿਹੜਾ ਵਾ ਐਕਸਪਾਇਰ ਸੀ, ਉਹਨਾਂ ਦਾ ਹੋਰ ਕੋਈ ਕਾਰਨ ਸੀ ਕਿ ਜੇ ਉਹਨਾਂ ਨੇ ਮਤਲਬ ਕਿ ਜਿਵੇਂ ਜੇਕਰ ਪੇਪਰ ਉਹਨਾਂ ਦੇ ਖੇਤੀਬਾੜੀ ਵਾਲੇ ਸੀ ਤੇ ਉਹਨਾਂ ਨੇ ਆਪਣਾ ਜਿਹੜਾ ਨਾਲ ਉਹ ਦੂਜਾ ਐਕਸਪੀਰੀਅੰਸ ਲਾਇਆ ਵਾ ਉਹ ਲਾ ਤਾ ਕੰਸਟਰਕਸ਼ਨ ਵਾਲਾ, ਜਾਂ ਉਹਨਾਂ ਦੇ ਪੇਪਰ ਕੰਸਟਰਕਸ਼ਨ ਵਾਲੇ ਸੀ ਤੇ ਉਹਨਾਂ ਨੇ ਆਪਣਾ ਜਿਹੜਾ ਐਕਸਪੀਰੀਅੰਸ ਲਾ ਤਾ ਖੇਤੀਬਾੜੀ ਵਾਲਾ। ਪਹਿਲਾਂ ਵੀਜ਼ਾ ਮਿਲ ਜਾਂਦਾ ਹੁੰਦਾ ਸੀ, ਹੁਣ ਨਹੀਂ ਮਿਲਦਾ। ਥੋੜ੍ਹਾ ਜਿਹਾ ਧਿਆਨ ਨਾਲ ਇਸ ਚੀਜ਼ ਦੇ ਵਿੱਚ ਵੀ, ਜੇਕਰ ਤੁਹਾਨੂੰ ਅਪਾਇੰਟਮੈਂਟ ਮਿਲੀ ਆ ਜਾਂ ਤੁਹਾਡੀ ਅਗਲੇ ਹਫਤੇ ਜਾਂ ਅਗਲੇ ਮਹੀਨੇ ਜਾਂ ਦੋ ਤਿੰਨ ਮਹੀਨੇ ਤੁਹਾਡੀ ਅਪਾਇੰਟਮੈਂਟ ਹੈਗੀ ਆ, ਤੁਸੀਂ ਉਹੋ ਹੀ ਐਕਸਪੀਰੀਅੰਸ ਆਪਣਾ ਨਾਲ ਖੜੋ ਜਿਹੜੇ ਤੁਹਾਡੇ ਪੇਪਰ ਆ। ਜੇਕਰ ਤੁਹਾਡੇ ਕੰਸਟਰਕਸ਼ਨ ਵਾਲੇ ਤੁਸੀਂ ਕੰਸਟਰਕਸ਼ਨ ਵਾਲਾ ਖੜੋ, ਜੇਕਰ ਤੁਹਾਡੇ ਹੈਗੇ ਆ ਖੇਤੀਬਾੜੀ ਵਾਲੇ ਤੁਸੀਂ ਖੇਤੀਬਾੜੀ ਵਾਲਾ ਆਪਣਾ ਜਿਹੜਾ ਐਕਸਪੀਰੀਅੰਸ ਨਾਲ ਖੜੋ।
ਤਾਂ ਤੁਹਾਡੇ ਜਿਹੜਾ ਵੀਜ਼ਾ ਲੱਗਣ ਦੇ ਚਾਂਸ ਵਧਣ। ਬਾਕੀ ਐਕਸਪਾਇਰ ਦਾ ਕੋਈ ਚੱਕਰ ਨਹੀਂ ਹੈ, ਕਿਉਂਕਿ ਤੁਹਾਡੀ ਉਹ ਗਲਤੀ ਨਹੀਂ ਆ, ਉਹ ਉਹਨਾਂ ਦਾ ਸਿਰਦਰਦੀ ਆ ਕਿ ਅਪਾਇੰਟਮੈਂਟ ਇੰਨੀ ਲੇਟ ਦੀ ਦੇ ਰਹੇ ਆ। ਜੇਕਰ ਤੁਹਾਨੂੰ ਅਪਾਇੰਟਮੈਂਟ ਸੱਤ ਮਹੀਨਿਆਂ ਬਾਅਦ ਦੀ ਵੀ ਮਿਲਦੀ ਆ, ਉਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਆ, ਤੁਹਾਡੇ ਵੀਜ਼ਾ ਲੱਗਣ ਦੇ ਫੁੱਲ ਬਟਾ ਫੁੱਲ ਚਾਂਸ ਵਾ। ਇਹ ਨਹੀਂ ਕਿ ਉਹ ਬਾਅਦ 'ਚ ਕਹਿਣਗੇ ਕਿ ਤੁਹਾਨੂੰ nulla osta expire ਵਾ, ਤੁਹਾਨੂੰ ਜਿਹੜਾ ਵੀਜ਼ਾ ਨਹੀਂ ਮਿਲਣਾ, ਇੱਦਾਂ ਦੀ ਕੋਈ ਗੱਲ ਨਹੀਂ ਆ। ਪਿਛਲੇ ਸਾਲ ਵੀ ਬਹੁਤ ਵੀਜ਼ੇ ਲੱਗੇ ਐਕਸਪਾਇਰ nulla osta ਦੇ ਅਤੇ ਇਸ ਵਾਰ ਵੀ ਲੱਗਣੇ ਆ, ਭਾਵੇਂ ਤੁਹਾਨੂੰ ਅਪਾਇੰਟਮੈਂਟ ਸੱਤ ਮਹੀਨੇ ਬਾਅਦ ਦੀ ਮਿਲੇ, ਭਾਵੇਂ ਤੁਹਾਨੂੰ ਅੱਠ ਮਹੀਨੇ ਬਾਅਦ ਦੀ ਮਿਲੇ। ਕਿਉਂਕਿ ਮੈਨੂੰ ਇੱਕ ਵੀਰ ਭਰਾ ਉਹਦਾ ਮੈਸੇਜ ਆਇਆ, ਕਹਿੰਦਾ ਮੈਨੂੰ ਅਪਾਇੰਟਮੈਂਟ ਮਿਲੀ ਆ ਛੇ ਮਹੀਨੇ ਤੇ ਕੁਝ ਦਿਨ ਬਾਅਦ ਦੀ ਮਿਲੀ ਤੇ ਮੇਰਾ ਜਿਹੜਾ nulla osta ਵਾ ਉਹ ਐਕਸਪਾਇਰ ਹੋ ਜਾਣਾ ਓਨੇ ਚਿਰ ਤੱਕ, ਅਤੇ ਮੈਨੂੰ ਕੋਈ ਚੱਕਰ ਤਾਂ ਨਹੀਂ ਆ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਬਾਈ ਜੀ ਕੋਈ ਚੱਕਰ ਨਹੀਂ ਆ, ਤੁਸੀਂ ਅਰਾਮ ਨਾਲ ਵੇਟ ਕਰੋ, ਕਿਉਂਕਿ ਤੁਹਾਡੀ ਗਲਤੀ ਨਹੀਂ ਉਸ ਚੀਜ਼ ਦੇ ਵਿੱਚ, ਉਹਦੇ ਵਿੱਚ ਉਹਨਾਂ ਦੀ ਸਿਰਦਰਦੀ ਹੈ ਕਿ ਉਹਨਾਂ ਨੇ ਅਪਾਇੰਟਮੈਂਟ ਇੰਨੀ ਲੇਟ ਦਿੱਤੀ ਆ। ਨੋਰਮਲੀ ਗੱਲ ਉਹਨਾਂ ਨੂੰ ਵੀ ਪਤਾ ਹੁੰਦਾ ਵਾ ਕਿ ਜਿਹੜੀ nulla osta ਵਾ ਉਹਦੀ ਵੈਲਿਡਿਟੀ ਸਿਰਫ ਛੇ ਮਹੀਨੇ ਦੀ ਹੁੰਦੀ ਆ। ਉਹ ਹੁੰਦਾ ਕਿ ਜੇਕਰ ਤੁਹਾਡਾ nulla osta expire ਹੋ ਜੇ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰੋ, ਫਿਰ ਉਹ ਤੁਹਾਡਾ ਵੀਜ਼ਾ ਲੱਗ ਮਤਲਬ ਕਿ ਨਹੀਂ ਲਾਉਂਦੇ। ਪਰ ਜੇਕਰ ਤੁਹਾਡਾ nulla osta ਜਦੋਂ ਵੈਲਿਡ ਵਾ, ਉਹ ਤੁਸੀਂ ਅਪਾਇੰਟਮੈਂਟ ਬੁੱਕ ਕਰਦੇ ਜੇ, ਉਹ ਬਾਅਦ ਵਿੱਚ ਤੁਹਾਨੂੰ ਅਪਾਇੰਟਮੈਂਟ ਭਾਵੇਂ ਛੇ ਮਹੀਨੇ, ਭਾਵੇਂ ਤੁਹਾਨੂੰ ਸੱਤ ਮਹੀਨੇ, ਭਾਵੇਂ ਤੁਹਾਨੂੰ ਅੱਠ ਮਹੀਨੇ ਬਾਅਦ ਦੀ ਅਪਾਇੰਟਮੈਂਟ ਵਿੱਚ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੁਸੀਂ ਬਸ ਵੇਟ ਕਰੋ, ਜਦੋਂ ਤੁਹਾਡੀ ਅਪਾਇੰਟਮੈਂਟ ਹੈ ਸਾਰੇ ਡਾਕੂਮੈਂਟ ਆਪਣੇ ਨਾਲ ਕਰੋ ਅਤੇ ਆਪਣੀ ਜਿਹੜੀ ਫਾਈਲ ਹੈ ਉੱਥੇ ਸਬਮਿਟ ਕਰਾਓ। ਹੋਰ ਬਾਕੀ ਮੈਂ ਇਹ ਤੁਹਾਨੂੰ ਇਹ ਕਹਿਣਾ ਕਿ ਜੇਕਰ ਤੁਹਾਡਾ ਕੋਈ ਹੋਰ ਡਾਕੂਮੈਂਟ ਘੱਟ ਵੱਧ ਆ, ਉਹਦੀ ਮੈਂ ਗਰੰਟੀ ਨਹੀਂ ਦੇ ਸਕਦਾ, ਪਰ ਜੇਕਰ ਤੁਹਾਡਾ ਬਾਕੀ ਸਾਰਾ ਡਾਕੂਮੈਂਟ ਸੈੱਟ ਵਾ, ਤੁਹਾਡਾ nulla osta expire ਵੀ ਆ, ਤੇ ਫੁੱਲ ਬਟਾ ਫੁੱਲ ਚਾਂਸ ਹੈਗੇ ਆ ਵੀਜ਼ਾ ਲੱਗਣ ਦੇ, ਠੀਕ ਹੈ। ਬਾਕੀ ਜੇਕਰ ਤੁਹਾਡਾ ਕੋਈ ਡਾਕੂਮੈਂਟ ਹੋਰ ਘੱਟ ਵਾ ਜਾਂ ਤੁਸੀਂ ਕੋਈ ਡਾਕੂਮੈਂਟ ਗਲਤ ਲਾਇਆ, ਨੋਰਮਲੀ ਗੱਲ ਵਾ ਕਿ ਉਹਨਾਂ ਨੇ ਵੀਜ਼ਾ ਜਿਹੜਾ ਵਾ ਉਹ ਨਹੀਂ ਲਾਉਣਾ। ਪਰ ਜੇਕਰ ਤੁਹਾਡਾ ਸਾਰਾ ਕੁਝ ਸਹੀ ਵਾ, ਓਕੇ ਵਾ, ਪਰਫੈਕਟ ਵਾ ਸਾਰਾ ਕੁਝ, ਫਿਰ ਉਸ ਤੋਂ ਬਾਅਦ ਜੇਕਰ ਤੁਸੀਂ ਜਾਂਦੇ ਜੇ, ਤੁਹਾਡਾ nulla osta expire ਵੀ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੁਸੀਂ ਬਸ ਜਾਓ, ਆਪਣੀ ਫਾਈਲ ਸਬਮਿਟ ਕਰਾਓ, ਤੁਹਾਡਾ ਵੀਜ਼ਾ ਲੱਗਣ ਦੇ ਫੁੱਲ ਬਟਾ ਫੁੱਲ ਚਾਂਸ ਵਾ। ਅਤੇ ਵੀਜ਼ਾ ਆਉਣ ਦਾ ਜਿਹੜਾ ਟਾਈਮ ਵਾ ਉਹਦਾ ਕੋਈ ਫਿਕਸ ਟਾਈਮ ਨਹੀਂ ਹੈ। ਕਈ ਬੰਦੇ ਹੈਗੇ ਜਿਨ੍ਹਾਂ ਨੂੰ ਤਿੰਨ ਦਿਨਾਂ ਬਾਅਦ ਵੀਜ਼ਾ ਮਿਲਿਆ, ਜਿਵੇਂ ਮਤਲਬ ਕਿ ਅੱਜ ਉਹਨਾਂ ਨੇ ਫਾਈਲ ਜਮ੍ਹਾਂ ਕਰਾਈ ਅਤੇ ਤਿੰਨ ਤਿੰਨ ਦਿਨਾਂ ਬਾਅਦ ਉਹਨਾਂ ਨੂੰ ਵੀਜ਼ਾ ਜਿਹੜਾ ਵਾ ਉਹਨਾਂ ਦੇ ਉਹਨਾਂ ਕੋਲ ਪਹੁੰਚ ਗਿਆ, ਹਿਸਾਬ ਲਾ ਲਓ। ਇੰਨਾ ਮਤਲਬ ਕਿ ਫਾਸਟ ਕਈ ਵਾਰੀ ਕੰਮ ਚੱਲ ਜਾਂਦਾ, ਕਈ ਵਾਰੀ ਮਹੀਨਾ ਮਹੀਨਾ ਵੀ ਲੱਗ ਜਾਂਦਾ ਵਾ, ਕਈਆਂ ਨੂੰ ਦੋ ਦੋ ਮਹੀਨੇ ਵੀ ਲੱਗ ਜਾਂਦੇ ਆ। ਜਿਨ੍ਹਾਂ ਨੂੰ ਜ਼ਿਆਦਾ ਟਾਈਮ ਲੱਗਦਾ ਵਾ ਉਹਨਾਂ ਵਾਸਤੇ ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਜੇਕਰ ਤੁਹਾਨੂੰ ਲੱਗ ਰਿਹਾ ਕਿ ਜ਼ਿਆਦਾ ਟਾਈਮ ਲੱਗ ਰਿਹਾ, ਕੀ ਘੱਟ ਵਾ, ਕਿਉਂ ਨਹੀਂ ਲੱਗ ਰਿਹਾ, ਕੀ ਪ੍ਰੋਸੈਸ ਜਿਹੜਾ ਵਾ ਚੱਲ ਰਿਹਾ ਵਾ। ਬਾਕੀ ਜਿਹੜਾ ਵੀਜ਼ਾ ਵਾ ਉਹ ਦੋ ਹਫ਼ਤਿਆਂ ਦੇ ਵਿੱਚ ਵੀ ਆ ਜਾਂਦਾ ਵਾ, ਇੱਕ ਹਫ਼ਤੇ 'ਚ ਵੀ ਆ ਜਾਂਦਾ ਵਾ ਅਤੇ ਇੱਕ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਵੀ ਜਿਹੜਾ ਵਾ ਵੀਜ਼ਾ ਮਿਲ ਜਾਂਦਾ ਵਾ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।